ਇੱਕ ਮਿੰਟ, ਇੱਕ ਮਿੰਟ, ਆ ਗਿਆ।
ਠੀਕ ਆ, ਕਿੰਨੇ ਦਿਨ ਹੋ ਗਏ ਜੀ?
ਇਹ ਕਾਦੀਆਂ ਹਸਪੀਟਲ ਹੋਇਆ ਵਾ, ਡੈਥ ਹੋਈ ਹੋਈ ਆ ਕਿ ਆਪਣੇ।
ਸਿਵਲ ਹਸਪੀਟਲ ਮੁਰਦਾਬਾਦ! ਸਿਵਲ ਹਸਪੀਟਲ ਮੁਰਦਾਬਾਦ! ਸਿਵਲ ਹਸਪੀਟਲ ਮੁਰਦਾਬਾਦ! ਮੁਰਦਾਬਾਦ! ਸਿਵਲ ਹਸਪੀਟਲ ਮੁਰਦਾਬਾਦ! ਸਿਵਲ ਹਸਪੀਟਲ ਮੁਰਦਾਬਾਦ! ਇਨਸਾਫ ਚਾਹੀਦਾ, ਇਨਸਾਫ ਚਾਹੀਦਾ।
ਉਧਰ ਉਹ ਖਾਲ ਕੋ ਨੰਗਲ ਨਾਕਾ ਬੰਦ ਕਰੋ। ਇੱਧਰ ਉਹ ਪਰਲੇ ਬੰਨੇ ਯਾਰ।
ਉਹ ਭਾ ਵਿੱਚ।
ਅੱਛਾ ਸਾਹਿਬ, ਕਿੰਨਾ ਚਿਰ ਵਿਆਹ ਨੂੰ ਹੋਇਆ?
ਵਿਆਹ ਨੂੰ ਸਰ ਹੋ ਗਏ ਆ 3-4 ਸਾਲ ਕੁ ਹੋ ਹੀ ਗਏ ਹੋਣੇ ਆ। ਹਾਂਜੀ।
ਕੀ ਗੱਲ ਕੀ ਵਾਪਰੀ ਜਿਹੜਾ ਧਰਨਾ?
ਗੱਲ ਸਰ, 1 ਤਰੀਕ ਨੂੰ ਮੇਰੇ ਡਿਲੀਵਰੀ ਹੋਣੀ ਨਾਲ ਦੀ ਦੇ, ਤੇ ਉਹ ਉੱਥੇ ਆਪਣੇ ਕਾਦੀਆਂ ਸਿਵਲ ਹਸਪੀਟਲ ਜਿਹੜੇ ਦਾਖਲ ਕਰਾਇਆ।
ਗੱਲ ਕਰ, ਕੋਈ ਨਹੀਂ, ਗਾਲੀ ਨਾ ਕਰ।
ਤੇ ਉਹ ਸਰ ਉੱਥੇ ਲਾਈਟਾਂ ਲੂਟਾਂ ਹੈ ਨਹੀਂ ਗੀਆਂ, ਇਨਵਰਟਰ ਜਿਹੜੇ ਜਨਰੇਟਰ, ਕੁਛ ਮਸ਼ੀਨਾਂ ਹੈ ਹੀ ਨਹੀਂ ਸਰ। ਉਹਨਾਂ ਨੇ ਟਾਰਚਾਂ ਮਾਰ ਕੇ ਤੇ ਆਪਰੇਸ਼ਨ ਕੀਤਾ ਤੇ ਨਾੜ ਨੂੜ ਕੱਟਤੀ ਤੇ ਉੱਥੇ ਹੀ ਮਾਰ ਮੂਰ ਦਿੱਤੀ ਇਹਨਾਂ ਨੇ, ਤੇ ਬਾਅਦ ਵਿੱਚ ਰੈਫਰ ਕਰਤਾ ਇਹਨਾਂ ਨੇ। ਤੇ ਬਾਅਦ ਵਿੱਚ ਜਿਹੜੀ ਨਰਸ ਆ ਉਹ ਵੀ ਨੱਠ ਨੁੱਠ ਗਈ। ਬਾਅਦ ਚ ਸਾਨੂੰ ਉਹਨੇ ਫੋਨ ਨੰਬਰ ਵੀ ਨਹੀਂ ਸਾਨੂੰ ਦਿੱਤਾ ਉਹਨੇ। ਸਾਡਾ ਨੰਬਰ ਲੈ ਲਿਆ, ਬਾਅਦ ਚ ਮਗਰੋਂ ਫੋਨ ਨਹੀਂ ਕੀਤਾ, ਨੰਬਰ ਨਹੀਂ ਦਿੱਤਾ ਉਹਨੇ ਸਾਨੂੰ।
ਕੇਸ ਕਰਕੇ ਚੱਲ ਗਏ ਉਹ।
ਅਸੀਂ ਇਹ ਸਰਕਾਰ ਤੇ ਕਹਿੰਦੇ ਆ ਵੀ ਉਹ ਉਹਨਾਂ ਹੀ ਮਾਰਿਆ ਵਾ।
ਅੱਛਾ, ਕਿੰਨੇ ਤਰੀਕ ਦੀ ਇਹ ਗੱਲ ਆ ਸਾਰੀ ਘਟਨਾ?
1 ਤਰੀਕ ਦੀ ਗੱਲ ਹੈ।
1 ਤਰੀਕ, ਨਵੇਂ ਸਾਲ, 1 ਜਨਵਰੀ।
ਤੋਂ ਬਾਅਦ
ਇਹ ਹੋਈ ਜੇ ਸਰ, ਡੈਥ ਤੇ ਪਹਿਲੇ ਹੋ ਗਈ ਸੀ ਤੁਹਾਨੂੰ ਬਾਕੀ ਆਹੋ, ਤੇ ਮਰੀ ਲਾਈ ਜੀ,
ਦਾ ਰੈਫਰ ਕਰਤਾ ਨਾ। ਮਸ਼ੀਨ ਚਲਾ ਰਹੇ।
ਸ਼ਿਕਾਇਤ ਸਰ ਕੀਤੀ ਸੀ ਉੱਥੇ ਹੀ, ਕਿੱਥੇ
ਵੀ ਕੀਤੀ, ਸਾਰੀ ਕੀਤੀ।
ਸਾਰੀ ਕੀਤੀ।
ਕਾਰਵਾਈ ਕੀਤੀ ਉਹਨਾਂ ਨੇ?
ਨਹੀਂ, ਕੋਈ ਕਾਰਵਾਈ ਨਹੀਂ ਹੋਣੀ ਸਰ।
ਕਾਰਵਾਈ ਨਹੀਂ ਨਾ ਸਾਡੀ ਕੋਈ ਸੁਣਾਈ ਨਹੀਂ ਨਾ ਹੋਣੀ ਸਾਡੀ, ਸੁਣਾਈ ਨਹੀਂ।
ਹਾਂ ਜੇ
ਇਸੇ ਕਰਕੇ ਸਾਨੂੰ ਧਰਨਾ ਲਾਉਣਾ ਪੈਣ ਡਿਆ ਵਾ। ਸਾਨੂੰ ਇਨਸਾਫ ਚਾਹੀਦਾ ਵਾ।
ਸਾਫ ਤੇ ਉਹਦਾ ਪਰਚਾ ਹੋਣਾ ਚਾਹੀਦਾ, ਜਿਹਨਾਂ ਕੀਤਾ, ਜਿਹਨਾਂ ਮਾਰਿਆ।
ਪਰਚਾ ਹੋਣਾ ਚਾਹੀਦਾ।
ਨਾਲੇ ਉਹ ਡਾਕਟਰ ਜਿਹੜਾ ਮਰੂਗਾ ਸਰ, ਹੋਰ ਕੋਈ ਵਿਚਾਰਾ।
ਕੀ ਨਾਮ ਹਸਪਤਾਲ ਦਾ?
Civil hospital sir.
ਇੱਕ ਮਿੰਟ, ਇਹ ਨਾ ਕੇਸ ਹੋਣ ਵਾਲਾ ਸੀ ਇਹਦਾ, ਇਹ ਲੈ ਗਏ ਕਾਦੀਆਂ ਹਸਪੀਟਲ।
ਬੱਚਾ ਹੋਣ ਵਾਲਾ ਸੀ।
ਬੱਚਾ ਹੋਣ ਵਾਲਾ ਸੀ। ਇਹ ਮੁੰਡੇ 5 ਦੀ ਗੱਲ ਹੈ, 5 ਇਹਨਾਂ ਖੜਿਆ ਵਾ ਤੇ 6 ਵਜੇ ਕੇਸ ਹੋ ਗਿਆ ਮੇਰੇ ਹਿਸਾਬ ਨਾਲ। ਤੇ ਉਹ ਤੋਂ ਬਾਅਦ ਉਦੋਂ ਜਦੋਂ ਕੇਸ ਹੋਇਆ, ਉਦੋਂ ਉਹਨੂੰ ਦਰਦ ਮਹਿਸੂਸ ਹੋਈ ਹੈ ਵੀ ਮੈਨੂੰ ਕੋਈ ਜਿੱਦਾਂ ਚੀਜ਼ ਉਦੋਂ ਕੱਟੀ ਗਈ ਆ। ਉਦੋਂ ਉਹ ਕਹਿੰਦਾ ਦਰਦ ਮਹਿਸੂਸ ਕਰ ਲਈ ਉਹਨੇ। ਉਹ ਤੋਂ ਬਾਅਦ ਇਹਨਾਂ ਉੱਥੇ ਰੱਖ ਲਿਆ ਵਾ। ਇਹਨਾਂ ਸ਼ਾਮੀ ਰੈਫਰ ਕੀਤਾ ਜਦੋਂ ਮਰੀਜ਼ ਬਿਲਕੁਲ ਖਤਮ ਹੋ ਗਿਆ, ਜਦੋਂ ਦੌਰੇ ਪੈਣੇ ਸ਼ੁਰੂ ਹੋ ਗਿਆ। 9 ਗ੍ਰਾਮ ਖੂਨ ਚ ਡਿਲੀਵਰੀ ਹੋਈ ਆ। ਜਦੋਂ ਇਹਨਾਂ ਉੱਥੋਂ ਕੀਤਾ ਵਾ, 4 ਗ੍ਰਾਮ ਖੂਨ ਆਇਆ ਸਾਰਾ। ਉਸ ਤੋਂ ਕੇਸ ਖਤਮ ਹੋਇਆ, ਡੈਡ ਮਿਲਿਆ ਤੇ 9 ਦਿਨ ਆਪਾਂ ਜੇ ਲਾ ਕੇ ਰੱਖਿਆ ਵਾ, ਬਿਲਕੁਲ ਡੈਡ ਨੂੰ ਰੱਖਿਆ।
9 ਦਿਨ ਰਿਹਾ ਬੱਚਾ?
9 ਬੱਚਾ ਨਹੀਂ, 9 ਦਿਨ।
ਤੇ ਬੱਚਾ ਕਿਵੇਂ ਹੈ?
ਬੱਚਾ ਇਹ ਸੀਰੀਅਸ ਹੈ, ਉਹ ਵੀ ਇਦਾਂ ਹੀ ਆ, ਉਹ
ਮੈਡਮਾਂ ਕਹਿੰਦੀਆਂ ਵੀ ਇਹਨੂੰ ਭਾਜੀ ਇਹਦੇ ਕਾਕਾ ਹੋਇਆ, ਮੈਡਮ ਨੇ ਇਹ ਦੱਸਿਆ ਨਹੀਂ ਵੀ ਰਿਸਕੀ ਆ।
ਸਰਬਜੀਤ ਕੌਰ।
ਰੈਫਰ ਕੀਤਾ।
ਇਹ ਵੀ ਹੁਣ ਪ੍ਰਸ਼ਾਸਨ ਨੂੰ ਮੰਗ ਇਨਸਾਫ ਚਾਹੀਦਾ, ਇਨਸਾਫ। ਜਿਹੜਾ ਸਟਾਫ ਆ ਤੇ ਬਣਦੀ ਕਾਰਵਾਈ ਹੁਣੇ ਹੋਣੀ ਚਾਹੀਦੀ ਹੈ।
ਕਾਦੀਆਂ ਥਾਣੇ ਗੱਲ ਕੀਤੀ ਸੀ?
ਅਸੀਂ ਸਾਰੇ ਥਾਂ ਐਪਲੀਕੇਸ਼ਨ ਦਿੱਤੀ ਆ, ਕਾਦੀਆਂ ਥਾਣੇ ਵੀ ਪਹੁੰਚਾਈ ਆ, ਐਸਐਸਪੀ ਸਾਹਿਬ ਨੂੰ ਮਿਲੇ ਆ, ਡੀਸੀ ਸਾਹਿਬ ਨੂੰ ਮਿਲੇ ਆ ਤੇ ਸਾਡੀ ਸੁਣੀ ਨਹੀਂ ਆ। 9 ਦਿਨ ਹੋ ਗਏ ਆ। ਫਿਰ ਆਪਾਂ ਗੁਰਦਾਸਪੁਰ ਦੇ ਕੇ ਐਪਲੀਕੇਸ਼ਨ ਇਹਨਾਂ ਨੂੰ ਸਿਵਲ ਚਾਰਜ ਉੱਥੇ ਦੇ ਕੇ ਹਰ ਹਰ ਥਾਂ ਐਪਲੀਕੇਸ਼ਨ ਦੇ ਕੇ ਸਾਡੇ ਕੋਲ ਸਬੂਤ ਆ। ਅਸੀਂ ਤਾਂ ਧਰਨਾ ਨਹੀਂ ਲਾਇਆ, ਸਾਡੀ ਸੁਣਾਈ ਨਹੀਂ ਹੋਈ। ਅਸੀਂ ਆਪਣਾ ਧਰਨਾ ਲਾਇਆ, ਕਾਇਦੇ ਕਾਨੂੰਨ ਨਾਲ ਲਾਇਆ। ਸਾਨੂੰ ਇਨਸਾਫ ਮਿਲੇਗਾ, ਧਰਨਾ ਚੁੱਕਿਆ ਜਾਊ, ਪਰ ਰਾਤ ਪਏ 2 ਦਿਨ ਲੱਗੇ, ਹਫਤਾ ਲੱਗੇ, ਆਪਾਂ ਇੱਥੇ ਰਹਾਂਗੇ। ਇੱਥੇ ਪ੍ਰਸ਼ਾਸਨ ਆਏਗਾ ਤੇ ਸਾਨੂੰ ਇਨਸਾਫ ਮਿਲੇਗਾ ਤੇ ਫਿਰ ਆਪਾਂ ਲਾਸ਼ ਉੱਤੇ ਬਣਦੀ ਕਾਰਵਾਈ ਪਰਚਾ ਕਰੋ ਸਟਾਫ ਤੇ, ਕਤਲ ਦਾ ਪਰਚਾ ਹੋਣਾ ਚਾਹੀਦਾ।
ਇਨਸਾਫ ਕੀ ਮੰਗਦੇ?
ਵੇਖੋ, ਇੱਕ ਲੇਡੀਜ਼ ਮਾਰ ਕੇ ਸੁੱਟੀ ਆ, ਬੱਚਾ ਮਰਨੇ ਪਿਆ, ਦੋ ਕਤਲ ਇਹਨਾਂ ਕੀਤੇ ਆ। ਕਿਹਦਾ ਅੱਗੇ ਵੀ ਕਿੰਨੇ ਕੇਸ ਖਰਾਬ ਕੀਤੀ ਹੋਣਗੇ। ਸਾਨੂੰ ਮੰਗ ਚਾਹੀਦੀ ਇਸ ਇਨਸਾਫ ਦਿਓ, ਇਨਸਾਫ ਦਿਓ ਤੇ ਠੀਕ ਆ। ਹੁਣੇ ਮੌਕੇ ਤੇ ਪਰਚਾ ਕਰਨ ਤੇ ਫਿਰ ਆਪਾਂ ਡੈੱਡ ਬਾਡੀ ਖੜ ਕੇ ਸੰਸਕਾਰ ਕਰਾਂਗੇ, ਨਹੀਂ ਤਾਂ ਆਪਾਂ ਡੈੱਡ ਬਾਡੀ ਖੜਾਂਗੇ। ਭਾਈ ਸਾਨੂੰ ਇੱਥੇ 10 ਦਿਨ ਮਹੀਨਾ ਪੈਣਾ।
ਭਾਜੀ, ਜਿੱਦਣ ਡਿਲੀਵਰੀ ਹੋਈ ਉਦੋਂ ਲਾਈਟ ਚਲ ਗਈ, ਛੋਟੇ ਫੋਨਾਂ ਨਾਲ ਡਿਲੀਵਰੀ ਕਰਦੇ ਰਹੇ। ਬੱਚੇ ਵਾਲੀ ਜਿਹੜੀ ਓਲ ਹੁੰਦੀ ਉਹ ਵਿੱਚ ਰਹਿ ਗਈ, ਉਹਦੇ ਕਾਰਨ ਸਾਰੀ ਜ਼ਹਿਰ ਫੈਲ ਗਈ। ਇਹਨਾਂ ਨੂੰ ਦੱਸਿਆ ਨਹੀਂ ਵੀ ਰਿਸਕ ਵਾ। ਇਹ ਸਾਰੀ ਦਿਹਾੜੀ ਇਲਾਜ ਕਰਦੇ, ਗਲੂਕੋਸ ਲਾਉਂਦੇ ਰਹੇ ਤੇ 7 ਵਜੇ ਸ਼ਾਮੀ ਇਹਨੂੰ ਰੈਫਰ ਕਰਤਾ ਬਟਾਲੇ, ਬਟਾਲੇ ਵਾਲਿਆਂ ਨੇ ਅੰਮ੍ਰਿਤਸਰ ਕਰਤਾ। ਇਹਦੇ ਕਾਰਨ ਇਹਦੀ ਮੌਤ ਹੋ ਗਈ। ਇਹੋ ਸਾਨੂੰ ਇਨਸਾਫ ਚਾਹੀਦਾ ਸਰ।
ਤੇ ਇਹ ਦੱਸ ਦੇਣਾ ਕਿ ਬੱਚੇ ਦੇ ਹਾਲਾਤ ਕਿਵੇਂ ਨੇ?
ਬੱਚੇ ਦੇ ਹਾਲਾਤ ਸਰ ਇਦਾਂ ਹੀ ਆ, ਇਦਾਂ ਹੀ ਸਰ।
ਕਾਲਵਾ ਪਿੰਡ ਦੇ ਹੈਗੇ ਆ ਇੰਦਰ ਸਿੰਘ, ਉਹਨਾਂ ਵੱਲੋਂ ਇੱਕ ਐਸਡੀਐਮ ਆਫਿਸ ਵੀ ਦਰਖਾਸਤ ਦਿੱਤੀ ਗਈ, ਡੀਸੀ ਸਾਹਿਬ ਨੂੰ ਵੀ ਦਰਖਾਸਤ ਦਿੱਤੀ ਕਿ ਉਹਨਾਂ ਦੀ ਜਿਹੜੀ ਨੂੰਹ ਹੈਗੀ ਸਰਬਜੀਤ ਕੌਰ, ਉਹਦੀ ਡੈਥ ਹੋ ਚੁੱਕੀ ਹੈ ਔਰ ਉਹ 1/1 ਜਿਹੜਾ 2026 ਨੂੰ ਉਹਨੂੰ ਡਿਲੀਵਰੀ ਕੇਸ ਦੇ ਵਿੱਚ ਉਹ ਦਾਖਲ ਹੋਈ ਸੀਗੀ। ਪਰ ਉਹਨਾਂ ਦਾ ਕਹਿਣਾ ਇਹ ਹੈ ਕਿ ਜਿਹੜੇ ਡਾਕਟਰ ਸਾਹਿਬ ਨੇ ਉੱਥੇ ਇਹਨਾਂ ਦਾ ਡਿਲੀਵਰੀ ਕੀਤੀ ਸੀਗੀ, ਉੱਥੇ ਲਾਈਟ ਦਾ ਪੂਰਾ ਪ੍ਰਬੰਧ ਨਹੀਂ ਸੀਗਾ ਤੇ ਉਹਨਾਂ ਨੇ ਮੋਬਾਈਲ ਦੇ ਜਿਹੜੇ ਟਾਰਚ ਦੀ ਲਾਈਟਾਂ ਦੇ ਮਤਲਬ ਉਹਨੇ ਮੱਦੇ ਨਜ਼ਰ ਰੱਖਦੇ ਹੋਏ ਉਹਦੇ ਵਿੱਚ ਹੀ ਉਹਦੀ ਹੈਲਪ ਨਾਲ ਹੀ ਇਹਨਾਂ ਨੇ ਡਿਲੀਵਰੀ ਕਰਤੀ, ਜਿਹਦੇ ਨਾਲ ਉਹਨਾਂ ਦੀ ਅਣਗਹਿਲੀ ਹੋਈ ਔਰ ਉਹਨਾਂ ਦੀ ਨੂੰਹ ਸਰਬਜੀਤ ਕੌਰ ਦੀ ਨਾ ਤਬੀਅਤ ਬਹੁਤ ਜ਼ਿਆਦਾ ਖਰਾਬ ਹੋ ਗਈ ਸੀ। ਫਿਰ ਉਹਨਾਂ ਨੇ ਜਦੋਂ ਉਹਨਾਂ ਦੇ ਹੱਥੋਂ ਇਹ ਚੀਜ਼